ਦੇਖੋ, ਮੈਂ ਸਾਰੀ ਸੰਗਤ ਤੋਂ ਪਹਿਲਾਂ ਤੇ ਮਾਫੀ ਮੰਗਦਾ, ਹੁਣ ਇੱਥੇ ਜਾ ਕੇ ਚੱਕਰ ਪੈ ਰਹੀ ਹੈ। ਦੋਨੋਂ ਸੈਮੀ ਮੁੱਕ ਗਏ, ਜਿੰਨੇ ਸਾਡੇ ਕੋਲ ਮੈਚ ਸੀ ਉਹ ਮੁੱਕ ਗਏ। ਖਰਾਬ ਕੌਣ ਕਰ ਰਿਹਾ ਹੁਣ ਇੱਥੇ? ਟੀਮਾਂ ਦੀ ਗਲਤੀ ਆ। ਦੇਖੋ, ਰੈਫਰੀ ਰੱਬ ਤੇ ਹੈ ਨਹੀਂ ਕੋਈ, ਕਈ ਵਾਰ ਗਲਤੀ ਹੋ ਜਾਂਦੀ, ਬੰਦਾ ਕੋਈ ਜਾਣ ਕੇ ਨਹੀਂ ਕਰਦਾ। ਰੈਫਰੀਆਂ ਤੋਂ ਗਲਤੀ ਹੋ ਗਈ, ਟੀਮ ਤੋਂ ਗਈ, ਕਿਸੇ ਤੋਂ ਗਈ, ਪਰ ਅਸੀਂ ਕਹੀ ਜਾਂਦੇ ਵੀ ਯਾਰ ਟੀਮ ਆਓ, ਸਾਡੇ ਨਾਲ ਸੰਪਰਕ ਕਰੋ, ਨੰਬਰ ਕਲੀਅਰ ਕਰੀਏ। ਤੇ ਬਾਈ ਟੀਮ ਨਹੀਂ ਆਈ। ਹੁਣ ਗਰਾਊਂਡ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ। ਬਾਈ ਜੀ, ਜਿਹੜਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ, ਜਿਹੜਾ ਉਹ ਮਿਸਟੇਕ ਹੋਈ ਸੀ ਉਹ ਕਲੀਅਰ ਕਰਾ ਦਿੱਤੀ ਉਹ ਟੀਮ ਨੂੰ। ਜੇ ਤੇ kabaddi ਇੱਕ ਪੈਂਦੀ ਆ, ਜੇ ਤੇ ਆਉਂਦੇ ਆ kabaddi ਪਊਗੀ। ਦੋ ਮਿੰਟ ਤੇ ਤਿੰਨ ਮਿੰਟ ਦਾ ਸਮਾਂ ਮਨੀ ਪੰਜ ਮਿੰਟ ਕਰਦੇ, ਕੋਈ ਗੱਲ ਨਹੀਂ, ਪੰਜ ਮਿੰਟ ਦਾ ਉਹਨਾਂ ਨੂੰ ਸਮਾਂ ਜੇ ਤੇ ਆ ਕੇ ਠੀਕ ਆ, ਨਹੀਂ ਮਈਆਂ ਵਾਲਾ ਜੇਤੂ ਹੋਊਗੀ। ਇਹ ਨੋਟ ਰੱਖਿਓ ਜੀ। ਰੁਪਿੰਦਰ ਭਾਈ ਕਹਿ ਰਹੇ ਹੋ ਫਾਈਨਲ ਦੀਆਂ ਦੋਨੋਂ ਟੀਮਾਂ ਤੁਸੀਂ ਆਪ ਹੀ।
ਦੋ ਮਿੰਟ ਦੇ ਵਿੱਚ ਵਿੱਚ ਕਰੀਹੇ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਏ, ਦੋ ਮਿੰਟ ਦੇ ਵਿੱਚ ਵਿੱਚ। ਬੋਲਣਾ ਨਹੀਂ ਪਰ ਨਿੱਤ ਦਾ ਰੌਲਾ ਹੈ। kabaddi ਘਟ ਕੇ ਚਾਲੀ ਪਰਸੈਂਟ ਰਹਿ ਗਈ ਹੈ, ਸੱਠ ਪਰਸੈਂਟ kabaddi ਬੰਦ ਹੋ ਚੁੱਕੀ ਹੈ ਤੇ ਆ ਰੌਲਿਆਂ ਨੇ ਵੀ ਬੰਦ ਕਰਾਉਣੀ ਹੈ। ਇੰਨਾ ਕੀ ਬੋਲਣਾ ਬਸ, ਮੈਂ ਹੋਰ ਜ਼ਿਆਦਾ ਬੋਲੂੰਗਾ ਤਾਂ ਫਿਰ ਬਾਹਲਾ ਕੰਮ ਖਰਾਬ ਹੋ ਜਾਊਗਾ। ਹੋਣਾ ਕਿ ਨਹੀਂ ਹੋਣਾ? ਉਹ ਬਾਈ ਰੈਫਰੀ ਭਰਾਵੋ, ਰੇਸ਼ਮਾ, ਬਿੱਲੇ, ਦੇਵ, ਆ ਗੱਲਾਂ ਬਾਅਦ ਚੋਂ ਕਰ ਲਿਓ ਕਿ ਧੁੰਦ ਆ ਗਈ ਫੇਰ ਹੀ ਉਹ ਕਰੋਗੇ ਯਾਰ। ਜੇ ਹੁਣ ਮੈਂ ਚੁੱਪ ਆ ਤਾਂ ਹੁਣ ਬਾਈ ਅਣ ਕੇ ਇਹਨੂੰ ਕਰਾ ਲਓ ਸ਼ੁਰੂ। ਦਿਨ ਚੜਦਾ ਕਿ ਛਿਪਦਾ ਦੱਸਿਓ। ਜਤਿੰਦਰ ਸਿੰਘ ਜੀ ਪੁੱਤਰ, ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਸੈੱਟ ਲਾ ਲਓ ਦੋਨੋਂ ਟੀਮਾਂ ਨੇ, ਫੇਰ ਨਾ ਆਖਿਓ। ਹੁਣ ਰੌਲਾ ਕਾਹਦਾ ਯਾਰ? ਤੂੰ ਸੀਟੀਆਂ ਮਾਰ ਯਾਰ, ਦੇਖੀ ਤੂੰ ਇਹਦੇ ਖੜਦੇ, ਦੇਖੀ ਤੂੰ ਕਿਹੜੇ ਹਿਸਾਬ ਨਾਲ ਇਹ।
ਹੈਲੋ, ਇੱਕ ਮਿੰਟ ਮਾਈਕ ਬੰਦ ਕਰਿਓ ਵੀ। ਆ ਬਈ ਟੀਮਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਜੇ ਤਾਂ ਦੋ ਮਿੰਟ ਦੇ ਵਿੱਚ ਵਿੱਚ ਮੈਚ ਸ਼ੁਰੂ ਹੋ ਗਿਆ ਤੇ ਠੀਕ ਆ, ਨਹੀਂ ਤੇ ਮੈਚ ਬੰਦ। ਇਹ ਹੁਣ ਦੇਖ ਲਓ, ਜੇ ਖੇਲਣਾ ਏ ਤੇ ਤੁਹਾਡੀ ਮਰਜ਼ੀ ਹੈ, ਜੇ ਨਹੀਂ ਖੇਲਣਾ ਤੇ ਵੇਖ ਲਓ। ਇੰਦਰਜੀਤ, ਇੰਦਰਜੀਤ, ਟਾਈਮ ਸ਼ੁਰੂ ਹੋ ਗਿਆ, ਦੋ ਮਿੰਟ।
ਬਸ ਦੋ ਮਿੰਟ ਤੋਂ ਬਾਅਦ ਫਿਰ ਬੰਦ ਕਰਾਵਾਂਗੇ। ਇਹ ਕੋਈ ਇਹ ਮਜ਼ਾਕ ਥੋੜੀ ਆ ਕੋਈ। ਉੱਤੋਂ ਟਾਈਮ ਦੇਖੋ ਕਿੰਨਾ ਧੁੰਦ ਪੈ ਗਈ ਯਾਰ। ਸਿਰਫ ਦੋ ਮਿੰਟ ਟਾਈਮ ਆ, ਜੇ ਤਾਂ ਸ਼ੁਰੂ ਕਰਾਉਣਾ ਮੈਚ ਠੀਕ ਹੈ, ਨਹੀਂ ਤੇ ਬੰਦ ਕਰਾ ਦਿਓ।
kabaddi ਵਾਲਿਓ ਸੁਣ ਲਓ, kabaddi ਵਾਲਿਓ ਸੁਣ ਲਓ, ਪ੍ਰਸ਼ਾਸਨ ਵੱਲੋਂ ਇਹ ਬੇਨਤੀ ਆ ਬਾਈ, ਜੇ ਦੋ ਇੱਕ ਮਿੰਟ ਦੇ ਵਿੱਚ ਵਿੱਚ ਸ਼ੁਰੂ ਹੁੰਦਾ ਤਾਂ ਠੀਕ ਆ, ਨਹੀਂ ਬੰਦ ਕਰਾ ਦਿਓ ਯਾਰ। ਯਾਰ ਗੱਲਾਂ ਹੀ ਕਰੀ ਜਾਂਦੇ ਆ, ਪਤਾ ਨਹੀਂ ਕੀ ਯਾਰ ਇਹਨਾਂ ਦਾ ਸਿਸਟਮ, ਪਤਾ ਨਹੀਂ ਸਮਝ ਨਹੀਂ ਆਉਂਦੀ, ਸਮਝ ਹੀ ਨਹੀਂ ਆ ਰਿਹਾ ਵੀ ਕੀ ਹੋ ਰਿਹਾ ਯਾਰ। ਇਹ ਜਿਹੜਿਆਂ ਦੀ ਡਿਊਟੀ ਨਹੀਂ, ਗਰਾਊਂਡ ਤੋਂ ਬਾਹਰ ਹੋ ਜਾਓ ਪਲੀਜ਼, kabaddi ਨੂੰ ਸ਼ੁਰੂ ਹੋ ਲੈਣ ਦਿਓ। ਪ੍ਰਸ਼ਾਸਨ ਖੜਾ ਹੈ ਹੱਕ ਸੱਚ, ਉਹਨਾਂ ਨੇ ਦੱਸਤਾ ਵੀ ਦੋ ਮਿੰਟ ਦਾ ਸਮਾਂ, ਜੇ ਮੈਚ ਸ਼ੁਰੂ ਕਰਾਉਣਾ ਤਾਂ ਕਰਾ ਲਓ, ਨਹੀਂ ਬੰਦ ਹੈ ਮੈਚ। ਤੇ ਮੇਰਾ ਵੀਰ ਬਣ ਕੇ ਪ੍ਰਬੰਧਕ ਖੜੇ, ਆਪਾਂ ਇਹਨਾਂ ਨੂੰ ਪੁੱਛ ਲਈਏ, ਕਿਉਂਕਿ ਮੁੜ ਕੇ ਫਿਰ ਮਾਹੌਲ ਖਰਾਬ ਹੋ ਜਾਣਾ। ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਮੇਰੀ ਛੋਟੇ ਵੀਰ ਹੋ ਤੁਸੀਂ, ਆਪਾਂ ਲੋਕਾਂ ਨੂੰ ਖੱਜਲ ਨਾ ਕਰੋ। ਲੋਕ ਬਹੁਤ ਧੁੰਦ ਦੇ ਵਿੱਚ ਬੈਠੇ ਆ, ਠੰਡ ਦੇ ਵਿੱਚ ਬੈਠੇ ਆ, ਆਪਾਂ ਫੇਰ ਵੀ ਕੁਛ ਨਾ ਕੁਛ ਲੈ ਕੇ ਜਾਣਾ, ਇਹਨਾਂ ਨੇ ਫੇਰ ਵੀ ਆਪਦੀ ਜੇਬ ਚੋਂ ਕੁਛ ਖਰਚ ਕੇ ਆਏ ਆ। ਸਮਝਿਆ ਕਰੋ ਮੇਰਾ ਵੀਰ ਬਣ ਕੇ, ਸਿਚੁਏਸ਼ਨ ਨੂੰ ਸਮਝੋ, ਸਾਰੀਆਂ ਚੀਜ਼ਾਂ ਨੂੰ ਦੇਖਿਆ ਕਰੋ ਮੇਰਾ ਭਰਾ, ਮਾਹੌਲ ਕੀ ਚੱਲ ਰਿਹਾ। ਆਪਾਂ ਦਸ ਚਾਰ ਕੁ ਬੰਦੇ ਆਉਂਦੇ ਆ ਗਰਾਊਂਡ ਦੇ ਵਿੱਚ, ਉਵੇਂ ਹੀ ਅੱਗੇ ਗੱਲਾਂ ਹੀ ਕਰਕੇ ਫੇਰ ਉਹੀ ਮਾਹੌਲ ਬਣਾ ਲੈਂਦੇ ਆ। ਜਿਹੜੀ ਚਾਲੀ ਪਰਸੈਂਟ ਰਹਿ ਗਈ ਨਾ kabaddi ਪੰਜਾਬ 'ਚ, ਤਾਂ ਉਹ ਬੰਦ ਹੋ ਜਾਣੀ ਆ ਵੀ, ਸੱਠ ਤਾਂ ਬੰਦ ਹੋ ਗਈ ਹੈ। ਜਿਹੜਾ ਪਹਿਲਾਂ ਆ ਰੀਪਲੇ ਬਾਈ ਜਾਣ ਕੇ ਬੰਦ ਨਹੀਂ ਹੋ ਸਕਦਾ ਯਾਰ kabaddi 'ਚ। ਯਾਰ ਮੈਂ ਕਹਿੰਦਾ ਪੰਜਾਬ ਦੇ ਮੇਲੇ ਕਾਮਯਾਬ ਕਰਨੇ ਤਾਂ ਰੀਪਲੇ ਬੰਦ ਕਰ ਦਿਓ। ਸੱਚਾਈ ਬੋਲਦਾ ਅੱਜ ਇਹ, ਚਾਹੇ ਕੱਟ ਕੇ ਪਾ ਦਿਓ, ਜੇ ਪੰਜਾਬ ਦੇ ਮੇਲੇ ਕਾਮਯਾਬ ਕਰਨੇ ਆ ਤਾਂ ਰੀਪਲੇ ਬੰਦ ਕਰ ਦਿਓ, ਜੋ ਰੈਫਰੀ ਡਿਸੀਜਨ ਹੁੰਦਾ ਉਹੀ ਮੰਨਿਆ ਜਾਵੇ। ਤੇ ਵਧੀਆ ਗੱਲ ਆ, ਰੀਪਲੇ ਮੇਰੇ ਵੀਰੋ ਡੇਢ ਡੇਢ ਦੋ ਦੋ ਘੰਟੇ ਖਾ ਜਾਂਦੇ ਆ ਟੂਰਨਾਮੈਂਟ ਦੇ, ਨਾ ਕੋਈ ਰਿਜ਼ਲਟ ਆਉਂਦਾ ਨਾ ਕੋਈ ਵਾਸਤਾ। ਇਹ ਮੇਰੀ ਬੇਨਤੀ ਆ ਪੰਜਾਬ ਦੀਆਂ ਕਮੇਟੀਆਂ ਨੂੰ, ਇਹ ਵੀ ਰਿਕੁਐਸਟ ਹੈ। ਆਓ ਸਾਹਮਣੇ ਖੇਡ ਸਾਲ ਟੀਮਾਂ ਚਾਹੇ ਛੇ ਕਰ ਲਿਓ, ਪਰ ਆਪਾਂ ਲੇਟ ਨਹੀਂ ਕਰਨਾ। ਰੀਪਲੇ ਜਮਾ ਹੀ ਨਹੀਂ ਹੋਊਗਾ ਡਾਲੇ 'ਚ, ਇਹ ਫੈਸਲਾ ਮੈਂ ਕਰਕੇ ਚੱਲਿਆ ਵੀ ਰੀਪਲੇ ਨਹੀਂ ਹੋਊਗਾ ਗਾਂਹ ਨੂੰ। ਠੀਕ ਹੈ ਇੰਦਰਜੀਤ ਬਾਈ, ਰੀਪਲੇ ਨਹੀਂ ਹੋਊਗਾ ਗਾਂਹ ਨੂੰ, ਬਸ ਠੀਕ ਹੈ, thank you.